ਅੰਮ੍ਰਿਤਸਰ ਵਿੱਚ ਵੱਧ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਲਗਾਤਾਰ ਇਹ ਅੰਮ੍ਰਿਤਸਰ ਪੁਲਿਸ ਵੱਲੋਂ ਹਰ ਤਰੀਕੇ ਦੀਆਂ ਸੰਭਵ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਨਾਕਾਬੰਦੀ ਕਰਕੇ ਸਖਤਾਈ ਕੀਤੀ ਜਾ ਰਹੀ ਹੈ ਅਤੇ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਹੋਏ ਕਾਉਂਸਲਰ ਹਰਜਿੰਦਰ ਸਿੰਘ ਬਾਮਨ ਦੇ ਕਤਲ ਤੋਂ ਬਾਅਦ ਲਗਾਤਾਰ ਹੀ ਉਸ ਦਾ ਕਤਲ ਕਰਨ ਵਾਲੇ ਕਿਸ਼ਨ ਗੈਂਗ ਦੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲ ਰਹੀ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਥਾਣਾ ਮੋਹਕਮਪੁਰਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਅੰਮ੍ਰਿਤਸਰ ਥਾਣਾ ਮੋਹਕਮਪੁਰਾ ਦੀ ਪੁਲਿਸ ਨੇ ਜੰਡਿਆਲਾ ਗੁਰੂ ਦੇ ਕ੍ਰਿਸ਼ਨ ਗੈਂਗ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਐਸਪੀ ਜਗਰੂਪ ਕੌਰ ਬਾਠ ਨੇ ਦੱਸਿਆ ਕਿ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਚਾਂਦ ਆਨੰਦ ਤੇ ਬਚਿੱਤਰ ਸਿੰਘ ਉਰਫ ਲਿਖਾਰੀ ਦੇ ਰੂਪ ਵਿੱਚ ਹੋਈ ਹੈ।
ਇਹ ਨਾ 25 ਤਰੀਕ ਨੂੰ ਟੀ ਪੁਆਇੰਟ ਸਨ ਸਿਟੀ ਤੇ ਇੱਕ ਨਾਕਾ ਲਾਇਆ ਸੀ ਥਾਣਾ ਮੋਹਕਮਪੁਰਾ ਵੱਲੋਂ। ਇਹ ਥਾਣੇ ਤੇ ਸ਼ੱਕੀ ਬੰਦਿਆਂ ਦੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਸੀ। ਉਸੇ ਨਾਕੇ ਦੇ ਦੌਰਾਨ ਇੱਕ ਟੂ ਵੀਲਰ ਨੂੰ, ਜਿਸ ਤੇ ਦੋ ਮੁੰਡੇ ਸਵਾਰ ਸੀ, ਉਹਨੂੰ ਫਲੈਗ ਕੀਤਾ ਗਿਆ, ਉਹਨੂੰ ਰੋਕਿਆ ਗਿਆ। ਉਹਨਾਂ ਦੀ ਜਦ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ 32 ਬੋਰ ਦਾ ਪਿਸਟਲ ਵਿਦ ਚਾਰ ਜ਼ਿੰਦਾ ਰਾਉਂਡ ਔਰ ਇੱਕ ਗਲੌਕ ਪਿਸਟਲ ਤਿੰਨ ਰਾਉਂਡ ਦੇ ਨਾਲ ਬਰਾਮਦ ਹੋਇਆ ਹੈ। ਇਹ ਜਿਹੜੇ ਮੁੰਡੇ ਸੀ, ਇੱਕ ਦਾ ਨਾਂ ਸੀ ਚੰਦ ਆਨੰਦ ਔਰ ਦੂਜੇ ਦਾ ਨਾਂ ਸੀ ਬਚਿੱਤਰ ਸਿੰਘ ਉਰਫ ਲਖਾਰੀ, ਦੋਨੋਂ ਜੰਡਿਆਲੇ ਗੁਰੂ ਦੇ ਰਹਿਣ ਵਾਲੇ ਹੈ। ਇਹਨਾਂ ਤੋਂ ਰਿਕਵਰੀ ਕੀਤੀ ਗਈ ਤਾਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਚੱਲਿਆ ਕਿ ਚੰਦ ਆਨੰਦ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਲੜਾਈ ਝਗੜੇ ਦੇ ਤੇ ਚੋਰੀ ਦੇ। ਤੇ ਇਹ ਜਿਹੜੇ ਵੈਪਨ ਸੀ, ਇਹ ਇਹਨਾਂ ਨੂੰ ਦਵਾਏ ਸੀ ਕਿਸ਼ਨਾ ਨੇ, ਜਿਹੜਾ ਜੰਡਿਆਲਾ ਗੁਰੂ ਦਾ ਵਾਸੀ ਸੀ, ਹੁਣ ਦੁਬਈ ਚਲੇ ਗਿਆ, ਉਹਨੇ ਕਿਸੇ ਦੇ ਥਰੂ ਦਵਾਏ ਸੀ। ਤੇ ਇਸੇ ਦੌਰਾਨ FIR number 61 Mohkampura ਥਾਣੇ 'ਚ ਦਰਜ ਹੋਇਆ ਤੇ ਇਹਦੀ ਫਰਦਰ ਤਫਤੀਸ਼ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵਿਚਾਰ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਹੋਰ ਬੰਦਿਆਂ ਨੂੰ ਨਾਮਜ਼ਦ ਕਰਾਂਗੇ।
ਮੈਮ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇਹਨਾਂ ਹਥਿਆਰਾਂ ਦੇ ਨਾਲ?
ਬਿਲਕੁਲ ਜੀ, ਵਾਰਦਾਤ ਹੀ ਕਰਨੀ ਸੀ ਜਿਹੜੇ ਹਥਿਆਰ ਚੱਕ ਕੇ ਜਾ ਰਹੇ ਸੀ। ਜਿਵੇਂ ਕਿ ਕਿਹਾ, ਪਹਿਲਾਂ ਵੀ ਇਹਨਾਂ ਤੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈ, ਚੋਰੀ ਦੇ ਮੁਕੱਦਮੇ ਦਰਜ ਹੈ। ਕੋਈ ਵਾਰਦਾਤ ਸਨੈਚਿੰਗ ਦੀ ਜਾਂ ਲੜਾਈ ਝਗੜੇ ਦੀ ਕਰਨੀ ਸੀ।
ਪਤਾ ਲੱਗਾ ਜੀ ਕਿਹਨੂੰ ਮਾਰਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ?
ਉਹ ਤਫਤੀਸ਼ ਦਾ ਹਿੱਸਾ ਹੈ ਜੀ।
ਮੈਮ, ਜੇ ਕ੍ਰਿਸ਼ਨਾ ਕੋਲ, ਜਿਨ੍ਹਾਂ ਕੋਲ ਇਹਨਾਂ ਨੇ ਹਥਿਆਰ ਖਰੀਦੇ, ਉਹੀ ਕ੍ਰਿਸ਼ਨਾ ਜਿਨ੍ਹਾਂ ਦੇ ਗਰੁੱਪ ਵੱਲੋਂ ਹਰਜਿੰਦਰ ਬਾਮਨ ਦਾ ਕਤਲ ਕੀਤਾ ਗਿਆ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਅਸੀਂ ਇਹਨੂੰ ਐਕਸਪਲੋਰ ਕਰ ਰਹੇ ਹਾਂ।
ਨਹੀਂ, ਹਾਲੇ ਉਹ ਕਨਫਰਮ ਨਹੀਂ ਹੋਇਆ ਜੀ ਕ੍ਰਿਸ਼ਨਾ ਉਹੀ ਹੈ ਜਾਂ ਨਹੀਂ?
ਨਹੀਂ, ਇਹ ਕਨਫਰਮ ਨਹੀਂ ਹੋਇਆ ਜੀ।
ਕਿਉਂਕਿ ਜੰਡਿਆਲਾ ਗੁਰੂ ਤੋਂ ਹੀ ਉਹ।
ਜੰਡਿਆਲਾ ਗੁਰੂ ਤੇ ਹੀ ਹੈ, ਸਾਨੂੰ ਸ਼ੱਕ ਹੈ ਕਿ ਉਹੀ ਕਿਸ਼ਨਾ ਹੈ। ਬਾਕੀ ਅਸੀਂ ਟੈਕਨੀਕਲ ਐਵੀਡੈਂਸ ਲੈ ਰਹੇ ਹਾਂ, ਉਹਦੇ ਜਿਹੜੇ ਆਈਪੀ ਵਗੈਰਾ ਹੈ, ਕਾਲ ਡਿਟੇਲਸ ਲੈ ਰਹੇ ਹਾਂ, ਅਸੀਂ ਕਨਫਰਮ ਕਰ ਰਹੇ ਹਾਂ ਉਹੀ ਕਿਸ਼ਨਾ ਹੈ ਕਿ ਨਹੀਂ।
ਦਿਹਾਤੀ ਦੇ ਵਿੱਚ ਜੀ ਜੰਡਿਆਲਾ ਗੁਰੂ, ਚਲੋ ਖੈਰ ਤੁਹਾਡਾ ਏਰੀਆ ਨਹੀਂ ਪੈਂਦਾ, ਬਟ ਸਟਿਲ ਜਿਹੜਾ ਜੰਡਿਆਲਾ ਗੁਰੂ ਦਾ ਤੁਸੀਂ ਇਹ ਕਰ ਰਹੇ ਹੋ ਜ਼ਿਕਰ, ਜਿਹੜੇ ਬੰਦੇ ਫੜੇ, ਇਹ ਬਹੁਤ ਜ਼ਿਆਦਾ ਡਿਸਟਰਬਡ ਏਰੀਆ ਹੈਗਾ, ਬਹੁਤ ਜ਼ਿਆਦਾ ਕ੍ਰਾਈਮ ਇੱਥੇ ਹੁੰਦਾ ਹੈ। ਤਰਨਤਾਰਨ ਡਿਸਟ੍ਰਿਕਟ ਅਲੱਗ ਹੈ, ਲੇਕਿਨ ਅੰਮ੍ਰਿਤਸਰ ਦੇ ਦਿਹਾਤੀ ਵਿੱਚ ਜੰਡਿਆਲਾ ਗੁਰੂ ਖਾਸ ਕਰਕੇ ਇੱਕ ਇਹੋ ਜਿਹਾ ਪੁਆਇੰਟ ਹੈ ਜਿੱਥੇ ਬਹੁਤ ਜ਼ਿਆਦਾ ਕ੍ਰਾਈਮ ਵੱਧ ਗਿਆ ਔਰ ਜਿੰਨੇ ਵੀ ਇਹ ਗੈਂਗਸਟਰ, ਉਹ ਕ੍ਰਿਸ਼ਨਾ ਔਰ ਜਿੰਨੇ ਵੀ ਬੰਦੇ ਨੇ, ਸਾਰੇ ਜੰਡਿਆਲਾ ਗੁਰੂ ਦਾ ਕਨੈਕਸ਼ਨ।
ਕੋਈ ਇਹੋ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲਾ ਗੁਰੂ ਦੇ ਉੱਤੇ ਜਿਹੜਾ ਸਿਟੀ ਕਮਿਸ਼ਨਰੇਟ ਤੇ ਦਿਹਾਤੀ ਵੱਲੋਂ ਕੋਈ ਕੀਤਾ ਜਾਏਗਾ ਜੀ, ਜਿਹੜਾ ਕੰਬਾਈਨਡ ਆਪਰੇਸ਼ਨ, ਜਿਹਦੇ ਨਾਲ ਕਿ ਇੱਥੇ ਕ੍ਰਾਈਮ ਜਿਹੜਾ ਉਹ ਕਾਬੂ ਪਾਇਆ ਜਾਵੇ?
ਦਿਹਾਤੀ ਪੁਲਿਸ ਵੱਲੋਂ ਆਲਰੇਡੀ ਜੰਡਿਆਲਾ ਗੁਰੂ ਤੇ ਕੀਤਾ ਜਾ ਰਿਹਾ ਹੈ ਜੀ। ਸਾਡੇ ਏਰੀਆ ਵਿੱਚ ਜਿਹੜੇ ਅਸੀਂ ਆਪਣਾ ਏਰੀਆ ਸਿਕਿਉਰ ਕਰਦੇ ਹਾਂ, ਤਾਂ ਜਿਵੇਂ ਮੈਂ ਕਿਹਾ ਕਿ ਨਾਕਾਬੰਦੀ ਕਰਕੇ, ਰੈਗੂਲਰ ਚੈਕਿੰਗ ਕਰਕੇ, ਜਿਹੜੇ ਵੀ ਭਾਵੇਂ ਸਾਡੇ ਕਮਿਸ਼ਨਰੇਟ ਏਰੀਆ ਦੇ ਰਹਿਣ ਵਾਲੇ ਆ ਜਾਂ ਰੂਰਲ ਏਰੀਆ ਦੇ ਰਹਿਣ ਵਾਲੇ ਆ, ਸਾਰੇ ਬੰਦਿਆਂ ਨੂੰ ਚੈੱਕ ਕਰਦੇ ਹਾਂ ਜਿਹੜੇ ਇੱਥੇ ਵਾਰਦਾਤ ਕਰ ਸਕਦੇ ਆ, ਔਰ ਉਹੀ ਇਸੇ ਸਿਲਸਿਲੇ ਵਿੱਚ ਵਾਰਦਾਤ ਅਵਰਟ ਕੀਤੀ ਅਸੀਂ।
ਮੈਮ, ਇਹ ਦੋਵੇਂ ਪਤਾ ਲੱਗਾ ਕਿਹੜੇ ਗਰੁੱਪ ਦੇ ਸਨ ਜਾਂ ਕਿਹੜੇ ਗਰੁੱਪਾਂ ਦੇ ਹੈ?
ਇਹ ਜੀ ਜਿਵੇਂ ਕਿਹਾ ਕਿ ਇਹਨਾਂ ਨੂੰ ਵੈਪਨ ਕਿਸ਼ਨਾ ਨੇ ਲੈ ਕੇ ਦਿੱਤੇ ਸੀ ਤੇ ਉਹੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਨੇ ਅੱਗੇ ਇਸ ਤੋਂ ਵਾਰਦਾਤ ਕੀ ਕਰਨੀ ਸੀ ਤੇ ਕਿਹੜੇ ਗਰੁੱਪਬਾਜੀ ਦੇ ਚੱਕਰ ਵਿੱਚ ਕਰਨੀ ਸੀ।
ਮੈਮ, ਇਹ ਪਤਾ ਲਗਾਇਆ ਜਾਏਗਾ, ਕ੍ਰਿਸ਼ਨਾ ਨੇ ਵੈਪਨ ਤਾਂ ਇਹਨਾਂ ਨੂੰ ਦਿੱਤੇ ਨੇ, ਪਰ ਕਿਹੜਾ ਬੰਦਾ ਇਹਨਾਂ ਨੂੰ ਅੱਗੇ ਸਪਲਾਇਰ ਕਰਕੇ ਗਿਆ ਜੀ?
ਬਿਲਕੁਲ ਜੀ, ਉਹ ਅਸੀਂ ਟੈਕਨੀਕਲ ਐਨਾਲਿਸਿਸ ਤੋਂ ਉਹੀ ਪਤਾ ਕਰ ਰਹੇ ਹਾਂ ਜੀ।
ਏਜ ਕਿੰਨੀ ਹੋਏਗੀ ਦੋਵਾਂ ਦੀ?
ਦੋਵਾਂ ਦੀ ਏਜ 25 ਟੂ 30 ਦੇ ਵਿੱਚ ਹੈ।
Background, family background?
Family background ਦੋਨੋਂ ਦਾ ਕੀ ਖੇਤੀਬਾੜੀ ਦਾ,
ਖੇਤੀਬਾੜੀ ਦਾ, ਮਿਹਨਤ ਮਜ਼ਦੂਰੀ ਕਰਦੇ।
ਮਿਹਨਤ ਮਜ਼ਦੂਰੀ ਕਰਦੇ ਆ ਜੀ।
ਮਜ਼ਦੂਰੀ ਦਾ।
ਜੀ।